2027 ਦੀਆਂ ਚੋਣਾਂ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਖਿੱਚ ਰਹੀਆਂ ਨੇ ਤੇ ਉੱਥੇ ਹੀ ਹੁਣ ਜੇਲ੍ਹ 'ਚ ਬੈਠੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਡੇ ਤੋਂ ਵੱਡਾ ਦਾਅਵਾ ਠੋਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਤਹਿਤ ਉਹਨਾਂ ਦੇ ਵਕੀਲ ਹਰਪਾਲ ਸਿੰਘ ਖਾਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਕਹਿਣਾ ਹੈ ਕਿ ਅੰਮ੍ਰਿਤਪਾਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਓ ਤੇ ਜਿਸ ਦੇ ਤਹਿਤ ਉੱਥੇ ਹੀ ਜੋ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਉਸ ਨੂੰ ਲੈ ਕੇ ਸਾਨੂੰ ਇਨਸਾਫ ਹੈ ਜਿਹੜਾ ਕਿ ਜ਼ਰੂਰ ਮਿਲੇਗਾ। ਤੇ ਹੁਣ ਅੰਮ੍ਰਿਤਪਾਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੇ ਲਈ ਜਿਹੜੇ ਕਿ ਸਿੱਖ ਜਥੇਬੰਦੀਆਂ ਉਤਾਵਲੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਸਟੇਜ ਤੋਂ ਉਹਨਾਂ ਦੇ ਵਕੀਲ ਖਾਰਾ ਦਾ ਜਿਹੜਾ ਕਿ ਗਰਜਦਾ ਹੋਇਆ ਬਿਆਨ ਸਾਹਮਣੇ ਆ ਰਿਹਾ ਤੇ ਹੋਰ ਜਿਹੜਾ ਕਿ ਸਰਕਾਰ ਦੇ ਖਿਲਾਫ ਵੀ ਉਹਨਾਂ ਨੇ ਬਿਆਨ ਦਿੱਤੇ ਨੇ ਤੇ ਜਿਸ ਦੇ ਤਹਿਤ ਉਹਨਾਂ ਨੇ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨੂੰ ਲੈ ਕੇ ਵੀ ਜਿਹੜੇ ਕਿ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਤੇਜ਼ ਦਿਮਾਗ ਦਾ ਲੀਡਰ, ਇੱਕ ਸ਼ਾਰਪ ਦਿਮਾਗ ਦਾ ਲੀਡਰ ਕੌਮ ਨੂੰ ਕਿਉਂ ਜ਼ਰੂਰੀ ਚਾਹੀਦਾ? ਜਿਨਾਹ ਇੱਕ ਲੀਡਰ ਜਿਹੜਾ 1947 ਤੋਂ ਪਹਿਲਾਂ ਹੋਇਆ, ਜਿਨਾਹ ਨੂੰ ਆਪਦੇ ਧਰਮ ਦੇ ਬਾਰੇ ਸ਼ਾਇਦ ਇੰਨਾ ਡੂੰਘਾਈ ਦੇ ਵਿੱਚ ਉਹਨੂੰ ਪਤਾ ਨਹੀਂ ਸੀ। ਉਹਨੂੰ ਜਿਵੇਂ ਆਪਾਂ ਪੰਜ ਬਾਣੀਆਂ ਪੜ੍ਹਦੇ ਆ, ਸ਼ਾਇਦ ਉਹਨੂੰ ਆਪਦੇ ਧਰਮ ਦਾ ਡੀਪਲੀ ਪਤਾ ਨਹੀਂ ਸੀ। ਤਾਂ ਉਹਦੇ ਧਰਮ ਦੇ ਬੰਦਿਆਂ ਨੇ ਕਿਤੇ ਵੀ ਜਿਨਾਹ ਨੂੰ ਇੱਕ ਗੱਲ ਨਹੀਂ ਪੁੱਛੀ ਸੀ ਕਿ ਜਿਨਾਹ, ਤੂੰ ਨਸ਼ਾ ਕਰਦਾ ਜਾਂ ਨਹੀਂ ਕਰਦਾ, ਜਿਨਾਹ, ਤੇਰਾ ਕਰੈਕਟਰ ਸਹੀ ਹੈ ਜਾਂ ਨਹੀਂ ਹੈ। ਜਿਨਾਹ ਨੇ ਆਪਦੀ ਕੌਮ ਨੂੰ ਉਹ ਘਰ ਦਿੱਤਾ, ਯਾਦ ਰੱਖਿਆ ਉਸ ਕੌਮ ਨੇ, ਨਾ ਉੱਥੇ ਟੈਂਕ ਚੜ੍ਹੇ ਤੇ ਨਾ ਉੱਥੇ ਗਲਾਂ 'ਚ ਟਾਇਰ ਪਾਏ। ਆਹ ਸੀ ਜਿਨਾਹ, ਇੱਕ ਸ਼ਾਰਪ ਦਿਮਾਗ ਦਾ ਲੀਡਰ। ਤੇ ਜਿਨਾਹ ਨੇ ਇੱਕ ਵਾਰ ਸਰਦਾਰ ਕਪੂਰ ਸਿੰਘ ਨੂੰ ਬੁਲਾ ਕੇ ਕਿਹਾ, ਬਈ ਤੁਸੀਂ ਸਾਡੇ ਨਾਲ ਸਿੱਖ ਆ ਜਾਓ, ਤੁਹਾਨੂੰ ਅਸੀਂ ਜਮਨਾ ਤੋਂ ਲੈ ਕੇ ਤੇ ਰਾਵੀ ਤੀਕਰ ਤੁਹਾਨੂੰ ਇਲਾਕਾ ਦੇ ਦੇਣੇ ਆ, ਪਰਮਾਨੈਂਟ ਤੁਹਾਨੂੰ ਮੁੱਖ ਮੰਤਰੀ ਬਣਾਉਣੇ ਆ ਸਿੱਖ, ਗਵਰਨਰ ਸਿੱਖ, 40% ਜਿਹੜੀ ਜੱਜਾਂ ਦੀ ਗਿਣਤੀ ਦਿੱਲੀ, ਲਾਹੌਰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਸਿੱਖਾਂ ਦੀ ਗਿਣਤੀ ਪੱਕੀ ਹੋਵੇ। ਤਾਂ ਸਰਦਾਰ ਕਪੂਰ ਸਿੰਘ ਕਹਿੰਦਾ, ਜਦੋਂ ਮੈਂ ਮੈਸੇਜ ਲੈ ਕੇ ਅਕਾਲੀ ਲੀਡਰਾਂ ਦੇ ਕੋਲ ਗਿਆ ਕਿ ਭਾਈ ਆਪਾਂ ਨੂੰ ਸੰਨ 47 ਦੇ ਵਿੱਚ ਜਿਨਾਹ ਲਿਖ ਕੇ ਦੇ ਰਿਹਾ ਹੈ ਕਿ ਆ ਤੁਹਾਡਾ 40% ਕੋਟਾ ਪਾਕਿਸਤਾਨ 'ਚ ਹੋਵੇਗਾ। ਹੁਣ ਦੇਖੋ, ਘੱਟ ਦਿਮਾਗ ਦੇ ਲੀਡਰ ਕਿਹੋ ਜਿਹੇ ਹੁੰਦੇ ਨੇ, ਆਪਦੀ ਕੌਮ ਨੂੰ ਲੈ ਕੇ ਬਹਿ ਜਾਂਦੇ। ਤਾਂ ਸਰਦਾਰ ਕਪੂਰ ਸਿੰਘ ਕਹਿੰਦੇ, ਉਸ ਵਕਤ ਜਿਹੜੇ ਅਕਾਲੀ ਲੀਡਰ ਸੀ, ਉਹਨਾਂ ਨੇ ਲਿਖਿਆ ਥੱਲੇ ਹੀ ਹੀ ਹਾ ਹਾ ਕਰਨ ਲੱਗ ਗਏ। ਕਹਿੰਦਾ ਮੈਂ ਮੱਥੇ ਤੇ ਹੱਥ ਮਾਰਿਆ, ਉਹ ਜਾ ਤੁਹਾਡਾ ਬੇੜਾ ਬਹਿ ਜੇ, ਕਿਤੇ ਸਾਡੇ ਕੋਲ ਜਿਨਾਹ ਵਰਗਾ ਲੀਡਰ ਹੁੰਦਾ ਤੇ ਅੱਜ ਸਾਡੀ ਤਕਦੀਰ ਬਦਲ ਜਾਂਦੀ। ਆਹ ਹੁੰਦਾ ਇੱਕ ਸ਼ਾਰਪ ਲੀਡਰ, ਇੱਕ ਤੇਜ਼ ਦਿਮਾਗ ਦਾ ਲੀਡਰ। ਤਾਂ ਸਾਡੇ ਕੋਲ ਇਸ ਵਕਤ ਭਾਈ ਅੰਮ੍ਰਿਤਪਾਲ ਇੱਕ ਤੇਜ਼ ਦਿਮਾਗ ਦਾ ਲੀਡਰ ਹੈ।
ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਜਾਣਦਾ, ਉਹ ਇਕੱਲੇ ਦੰਦ ਕੱਢ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਦਾ। ਯਾਦ ਰੱਖਿਆ ਜੀ ਮੇਰੀ ਗੱਲ, ਕਿਉਂਕਿ ਉਹ ਬਹੁਤ ਹੀ ਇੰਨਾ ਡੀਪਲੀ ਗੱਲਾਂ ਨੂੰ ਸਮਝਣ ਵਾਲਾ ਬੰਦਾ ਹੈ। ਸਾਨੂੰ ਉਹ ਲੀਡਰ ਨਹੀਂ ਚਾਹੀਦੇ ਜਿਨ੍ਹਾਂ ਦੀ ਸੋਚ ਲੰਮੀ ਨਾ ਹੋਵੇ, ਜਿਹੜੇ ਆਪਦੀ ਕੌਮ ਦੇ ਬਾਰੇ ਨਾ ਸੋਚਣ। ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਜੇ ਪੰਜਾਬ ਬਣ ਗਿਆ ਤਾਂ ਮੇਰੀ ਕੌਮ ਦੀ ਗਿਣਤੀ ਘਟ ਜਾਏਗੀ। ਦੇਖੋ, ਉਹਨੇ ਆਪਦੀ ਕੌਮ ਦੇ ਬਾਰੇ ਕਿੰਨਾ ਸੋਚਿਆ, ਜਿਨਾਹ ਨੇ ਆਪਦੀ ਕੌਮ ਬਾਰੇ ਕਿੰਨਾ ਸੋਚਿਆ। ਪਰ ਸਾਡੇ ਕੋਲ ਬਦਕਿਸਮਤੀ ਨੂੰ ਇੱਕ ਇੰਨੇ ਡੂੰਘੇ ਧਾਰਮਿਕ ਲੀਡਰ ਜਿਨ੍ਹਾਂ ਦੀ ਸੋਚ ਜਿਹੜੀ ਹੈ 10 ਕਦਮ ਵੀ ਨਹੀਂ ਸੀ। ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ, ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਭਾਈ ਅੰਮ੍ਰਿਤਪਾਲ ਦੇ ਖਿਲਾਫ ਇਹ ਗੱਲਾਂ ਚੱਲ ਰਹੀਆਂ ਨੇ ਕਿ ਉਹ ਅਫੀਮ ਖਾਂਦਾ ਜਾਂ ਨਹੀਂ ਖਾਂਦਾ, ਉਹਦਾ ਕਰੈਕਟਰ ਕਿਹੋ ਜਿਹਾ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਮੁਸਲਮਾਨਾਂ ਤੋਂ ਸਿੱਖ ਲਿਆ ਜੇ ਕਿ ਲੀਡਰ ਕਿਵੇਂ ਚੁਣੀਦਾ। ਸਾਨੂੰ ਲੀਡਰ ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ਾਰਪ ਦਿਮਾਗ ਦਾ ਲੀਡਰ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਨੇ, ਉਹਨੂੰ ਲੱਖ ਲੋਕ ਕਹਿੰਦੇ ਰਹੇ ਨੇ ਵਿਆਹ ਕਰਾ ਲਏ, ਇਹਦਾ ਰਹਿਣ ਸਹਿਣ ਇਹੋ ਜਿਹਾ ਹੈ, ਪਰ ਉਹ ਆਦਮੀ ਆਪਦੀ ਕੌਮ ਦਾ ਤੇ ਆਪਦੇ ਪੰਜਾਬ ਦਾ ਲੀਡਰ। ਕਿਸੇ ਦੀ ਪਰਸਨਲ ਲਾਈਫ ਕਿਹੋ ਜਿਹੀ ਛੱਡੋ, ਜਿਹੜਾ ਲੀਡਰ ਹੁੰਦਾ ਨਾ, ਉਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀਦੀਆਂ, ਉਹਦੀ ਨਿੱਕੀ ਨਿੱਕੀ ਗੱਲ ਨਹੀਂ ਫੜੀਦੀ। ਦੇਖਣਾ ਇਹ ਹੁੰਦਾ ਹੈ ਕਿ ਉਹ ਲੀਡਰ ਤੁਹਾਡੀ ਕੌਮ ਨੂੰ ਕਿੱਥੇ ਲੈ ਕੇ ਜਾ ਰਿਹਾ। ਅਸੀਂ ਸੋਸ਼ਲ ਮੀਡੀਆ ਦੀ ਬਕਵਾਸ ਨਹੀਂ ਸੁਣਨੀ। ਅਸੀਂ ਵੇਖਣਾ ਇਹ ਹੈ ਕਿ 2027 ਦੇ ਵਿੱਚ ਅਸੀਂ ਜ਼ਮੀਨ ਰੋਕਣੀ ਹੈ, ਆਪਦੀ ਜ਼ਮੀਨ ਬਚਾਉਣੀ ਹੈ। ਦੇਖੋ, ਇੱਕ ਨਿੱਕੀ ਜਿਹੀ ਗੱਲ ਮੈਂ ਕਹਿਣਾ, ਪਾਕਿਸਤਾਨ ਦੇ ਵਿੱਚ ਇਸ ਵਕਤ ਗੁਰਦੁਆਰੇ ਬੜੇ ਸੋਹਣੇ ਨੇ, ਪਰ ਮੈਂ ਕੁਝ ਗੁਰਦੁਆਰਿਆਂ 'ਚ ਗਿਆ, ਉੱਥੇ ਡੰਗਰ ਬੰਨ੍ਹੇ ਹੋਏ ਨੇ। ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਗੁਰੂ ਅਮਰਦਾਸ ਮਹਾਰਾਜ ਦਾ ਗੁਰਦੁਆਰਾ, ਉੱਥੇ ਡੰਗਰ ਕਿਉਂ ਬੰਨ੍ਹੇ ਨੇ? ਡੰਗਰ ਤਾਂ ਬੰਨ੍ਹੇ ਨੇ, ਨਾ ਹੀ ਉੱਥੇ ਤੁਸੀਂ ਹੋ ਤੇ ਨਾ ਤੁਹਾਡੀ ਜ਼ਮੀਨ ਹੈ। ਜੇ ਪੰਜਾਬ ਦੇ ਅੰਦਰ ਤੁਹਾਡੀ ਜ਼ਮੀਨ ਨਾ ਰਹੀ, ਤੁਹਾਡੀ ਗਿਣਤੀ ਘਟ ਗਈ, ਯਾਦ ਰੱਖਿਆ ਜੇ, ਇੱਥੇ ਵੀ ਪਾਕਿਸਤਾਨ ਵਾਲਾ ਹਾਲ ਹੀ ਕਰਾਂਗੇ ਆਪਾਂ। ਸੋ ਜ਼ਮੀਨ ਬਚਾਉਣੀ ਹੈ ਬੜੀ ਜ਼ਰੂਰੀ। ਜੇ ਜ਼ਮੀਨ ਬਚੇਗੀ ਤਾਂ ਗੁਰਦੁਆਰੇ ਬਚਣਗੇ। ਇਹਨੂੰ ਗੱਲ ਨੂੰ ਨਿੱਕੀ ਨਾ ਲਿਆ ਜੇ। ਮੈਂ ਅੱਖੀਂ ਵੇਖ ਚੁੱਕਾ, ਡੰਗਰ ਬੰਨ੍ਹੇ ਉੱਥੇ ਵੇਖੇ ਨੇ, ਕਿਉਂਕਿ ਸਾਡੀ ਕੌਮ ਉੱਥੇ ਹੈ ਨਹੀਂ ਤੇ ਡੰਗਰ ਬੱਝਣਗੇ। ਇੱਥੇ ਪੰਜਾਬ ਨੂੰ ਖਤਮ ਕਰਨ ਲਈ, ਗੁਰਦੁਆਰਿਆਂ ਨੂੰ ਖਤਮ ਕਰਨ ਲਈ, ਜ਼ਮੀਨ ਖਤਮ ਕਰਨੀ ਬੜੀ ਜ਼ਰੂਰੀ ਹੈ। ਸੋ ਭਗਵੰਤ ਮਾਨ ਜਿਹੜਾ ਕੇਜਰੀਵਾਲ ਤੇ ਆਰਐਸਐਸ ਨਾਲ ਰਲ ਕੇ ਪੰਜਾਬ ਵਿੱਚ ਲੱਗਾ ਹੋਇਆ, ਇਹਨੂੰ ਠੱਲ੍ਹ ਪਾਉਣੀ ਹੈ ਤਾਂ ਪੰਜਾਬ 'ਚ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਪਏਗਾ। ਮੈਂ ਪਿਛਲੇ ਸਾਲ 2000 ਚ ਉੱਥੇ ਕਹਿ ਦਿੱਤਾ ਸੀ 24 ਦੇ ਵਿੱਚ ਕਿ ਇਹ ਮੁੱਖ ਮੰਤਰੀ ਬਣੇਗਾ ਪੰਜਾਬ।